ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਹੁੰਦੀ ਆਉਂਦੀ ਆ, ਅਸੀਂ ਪੰਜਾਬ ਦੇ ਗੁਰੂ ਘਰਾਂ ਜਿਹੜੇ ਗੁਰੂ ਘਰ ਹੈਗੇ ਆ, ਉਹਨਾਂ ਦੇ ਜਿਹੜੇ ਅ, ਜਿਹੜੇ ਨਾਮ ਹੈਗੇ ਆ ਰੁੱਖਾਂ ਦੇ ਪਿੱਛੇ, ਉਹਨਾਂ ਬਾਰੇ ਚਰਚਾ ਕਰਦੇ ਆ। ਸਾਡੇ ਪਿੰਡਾਂ ਦੇ ਨਾਮ ਜਿਹੜੇ ਰੁੱਖਾਂ ਪਿੱਛੇ, ਉਹਨਾਂ ਦੀ ਚਰਚਾ ਕਰਦੇ ਆ। ਅੱਜ ਅਸੀਂ ਫਾਜ਼ਿਲਕਾ ਜ਼ਿਲ੍ਹਾ ਦੇ ਜਿਹੜੇ ਪਿੰਡ ਹੈਗੇ ਜਿਨ੍ਹਾਂ ਰੁੱਖਾਂ ਦੇ ਪਿੱਛੇ ਨਾਮ ਆ, ਉਹਦੇ ਬਾਰੇ ਚਰਚਾ ਕਰਨਾ ਚਾਹੁੰਦੇ ਆ। ਇੱਕ ਸਾਡੇ ਅਬੋਹਰ ਬਲਾਕ ਦੇ ਦੋ ਪਿੰਡ ਆਉਂਦੇ ਆ, ਕਿੱਕਰ ਖੇੜਾ, ਇੱਕ ਕਿੱਕਰ ਦੇ ਰੁੱਖ ਪਿੱਛੇ ਪਿਆ ਹੋਇਆ, ਰਹੂੜਿਆਂ ਵਾਲੀ, ਇਹ ਰਹੂੜੇ ਦੇ ਰੁੱਖ ਪਿੱਛੇ ਪਿਆ, ਜਿਹੜਾ ਪੁਰਾਤਨ ਸਾਡੇ ਪੰਜਾਬ ਦੇ ਦੋਨੇ ਰੁੱਖ ਹੈਗੇ ਆ। ਉਸ ਤੋਂ ਬਾਅਦ ਖੂਈਆਂ ਸਰਵਰ ਬਲਾਕ ਵੱਲ ਨੂੰ ਤੁਰਦੇ ਹਾਂ ਆਪਾਂ, ਇੱਕ ਜੰਡ ਵਾਲਾ ਹਨਵੰਤਾ ਜੰਡ ਦੇ ਨਾਲ ਪਿੱਛੇ ਹੈਗਾ, ਜੰਡ ਵਾਲਾ ਮੀਰਾ ਸੰਗਲਾ ਜੰਡ ਦੇ ਨਾਲ ਪਿੱਛੇ ਪਿਆ ਹੋਇਆ, ਤੂਤ ਵਾਲਾ ਪਿੰਡ ਆ, ਇੱਕ ਬਨਾ ਵਾਲੀ, ਇਹ ਸਾਡੇ ਬੰਨ ਦੇ ਨਾਂ ਤੇ ਆ। ਉਦੋਂ ਬਾਅਦ ਅਸੀਂ ਬਲਾਕ ਜਲਾਲਾਬਾਦ ਆਵਾਂਗੇ। ਜਲਾਲਾਬਾਦ ਚੱਕ ਜੰਡ ਵਾਲਾ ਪਿੰਡ ਹੈਗਾ ਉੱਥੇ ਇੱਕ, ਇੱਕ ਚੱਕ ਚੱਕ ਟਾਹਲੀ ਵਾਲਾ ਪਿੰਡ ਹੈਗਾ, ਇੱਕ ਜੰਡ ਵਾਲਾ ਪਿੰਡ ਹੈਗਾ। ਇਹ ਸਾਰਾ ਜਿਹੜਾ ਹੈਗਾ ਇਹਨਾਂ ਦੇ ਇਹ ਤਿੰਨ ਪਿੰਡ ਬਲਾਕ ਜਲਾਲ ਜਲਾਲਾਬਾਦ ਦੇ ਹੈਗੇ। ਉਸ ਤੋਂ ਬਾਅਦ ਫਾਜ਼ਿਲਕਾ ਬਲਾਕ ਵੱਲ ਜਾਵਾਂਗੇ, ਸੁਰੇਸ਼ ਵਾਲਾ ਪਿੰਡ ਆ। ਸੁਰੇਸ਼ ਜਿਹੜੇ ਬਾਗੜੀ ਭਾਸ਼ਾ ਸੁਰੇਸ਼ ਸ੍ਰੀ ਨੂੰ ਬੋਲਦੇ ਆ, ਸੁਰੇਸ਼ ਵਾਲਾ ਪਿੰਡ ਦਾ ਨਾਮ ਆ। ਕਿੱਕਰ ਵਾਲਾ ਰੂਪਾ ਪਿੰਡ ਆ, ਕੇਰੀਆਂ ਪਿੰਡ ਆ, ਕੈਰ ਦੇ ਪਿੱਛੇ ਇੱਕ ਜਿਹੜੇ ਸਾਡਾ ਅ, ਕਰੀਰ ਦਾ ਰੁੱਖ ਉਹਦੇ ਪਿੱਛੇ ਆ। ਜੰਡ ਵਾਲਾ ਖਰਤਾ ਇੱਕ ਪਿੰਡ ਹੈਗਾ, ਜੰਡ ਵਾਲਾ ਭੀਮੇ ਸ਼ਾਹ ਪਿੰਡ ਆ, ਜੌੜੇ ਜੰਡ ਪਿੰਡ ਆ, ਟਾਹਲੀ ਵਾਲਾ ਜੱਟਾਂ ਪਿੰਡ ਆ, ਟਾਹਲੀ ਵਾਲਾ ਬੋਦਲਾ ਪਿੰਡ ਆ, ਬਨਾ ਵਨ ਵਾਲਾ ਹਨਵੰਤਾ ਪਿੰਡ ਆ, ਵਨਾਂ ਦੇ ਵਨਾਂ ਦੇ ਰੁੱਖ ਪਿੱਛੇ ਨਾਂ ਤੇ ਆ। ਵਨਾਂ ਵਾਲਾ ਇੱਕ ਹੈਗਾ, ਇੱਕ ਬੇਰੀ ਵਾਲਾ ਪਿੰਡ ਆ। ਇਹ ਸਾਰੇ ਰੁੱਖ ਜਿਹੜੇ ਹੈਗੇ ਆ, ਇਹਨਾਂ ਦੇ ਨਾਂ ਪਿੱਛੇ ਪਿੰਡਾਂ ਦੇ ਨਾਮ ਹੈਗੇ ਆ ਮਤਲਬ। ਪਰ ਤਰਾਸਦੀ ਇਹ ਹੈਗੀ ਹੈ, ਇਹਨਾਂ ਪਿੰਡਾਂ ਦੇ ਜਿਹੜੇ ਨਾਂ ਤਾਂ ਰੁੱਖਾਂ ਪਿੱਛੇ ਹੈਗੇ ਆ, ਪਰ ਰੁੱਖਾਂ ਦੇ ਜੰਗਲ ਇੱਥੋਂ ਖਤਮ ਹੋ ਚੁੱਕੇ ਆ। ਅਸੀਂ ਸਾਰਾ ਸਰਵੇ ਨੀਚੋਂ ਕਰਾ ਚੁੱਕੇ ਆ।